ਸ਼ੀਸ਼ੇ ਦੇ ਵਿੱਚ ਖੁਦ ਆਪਾ ਹੀ ਦਿਸਦਾ, ਸ਼ੀਸ਼ੇ ਦੇ ਵਿੱਚ ਖੁਦ ਆਪਾ ਹੀ ਦਿਸਦਾ, ਕੋਈ ਲੁਕੀ ਹੋਈ ਤਸਵੀਰ ਨਹੀਂ ਹੁੰਦੀ, ਕੋਈ ਲੁਕੀ ਹੋਈ ਤਸਵੀਰ ਨਹੀਂ ਹੁੰਦੀ। ਆਪਣੇ ਕੀਤੇ ਕਰਮ ਹੀ ਲੇਖ ਨੇ ਬਣਦੇ, ਆਪਣੇ ਕੀਤੇ ਕਰਮ ਹੀ ਲੇਖ ਨੇ ਬਣਦੇ, ਕੋਈ ਲਿਖੀ ਹੋਈ ਤਕਦੀਰ ਨਹੀਂ ਹੁੰਦੀ, ਕੋਈ ਲਿਖੀ ਹੋਈ ਤਕਦੀਰ ਨਹੀਂ ਹੁੰਦੀ। ਸ਼ੀਸ਼ੇ ਦੇ ਵਿੱਚ ਖੁਦ ਆਪਾ ਹੀ ਦਿਸਦਾ, ਕੋਈ ਲੁਕੀ ਹੋਈ ਤਸਵੀਰ ਨਹੀਂ ਹੁੰਦੀ, ਕੋਈ ਲੁਕੀ ਹੋਈ ਤਸਵੀਰ ਨਹੀਂ ਹੁੰਦੀ। ਬਿਨਾਂ ਮਿਹਨਤ ਦੇ ਮੰਜ਼ਿਲ ਮਿਲ ਜਾਵੇ, ਬਿਨਾਂ ਮਿਹਨਤ ਦੇ ਮੰਜ਼ਿਲ ਮਿਲ ਜਾਵੇ, ਐਸੀ ਹੱਥਾਂ ਵਿੱਚ ਕੋਈ ਲਕੀਰ ਨਹੀਂ ਹੁੰਦੀ, ਐਸੀ ਹੱਥਾਂ ਵਿੱਚ ਕੋਈ ਲਕੀਰ ਨਹੀਂ ਹੁੰਦੀ। ਆਪਣੇ ਕੀਤੇ ਕਰਮ ਹੀ ਲੇਖ ਨੇ ਬਣਦੇ, ਆਪਣੇ ਕੀਤੇ ਕਰਮ ਹੀ ਲੇਖ ਨੇ ਬਣਦੇ, ਕੋਈ ਲਿਖੀ ਹੋਈ ਤਕਦੀਰ ਨਹੀਂ ਹੁੰਦੀ, ਕੋਈ ਲਿਖੀ ਹੋਈ ਤਕਦੀਰ ਨਹੀਂ ਹੁੰਦੀ। ਸੱਚ ਦੇ ਰਾਹ ਤੇ ਕੋਈ ਵਿਰਲਾ ਹੀ ਚੱਲਦਾ, ਸੱਚ ਦੇ ਰਾਹ ਤੇ ਕੋਈ ਵਿਰਲਾ ਹੀ ਚੱਲਦਾ, ਜਿਸ ਦੀ ਮਰੀ ਹੋਈ ਜ਼ਮੀਰ ਨਹੀਂ ਹੁੰਦੀ, ਜਿਸ ਦੀ ਮਰੀ ਹੋਈ ਜ਼ਮੀਰ ਨਹੀਂ ਹੁੰਦੀ। ਬਿਨਾਂ ਮਿਹਨਤ ਦੇ ਮੰਜ਼ਿਲ ਮਿਲ ਜਾਵੇ, ਐਸੀ ਹੱਥਾਂ ਵਿੱਚ ਕੋਈ ਲਕੀਰ ਨਹੀਂ ਹੁੰਦੀ, ਐਸੀ ਹੱਥਾਂ ਵਿੱਚ ਕੋਈ ਲਕੀਰ ਨਹੀਂ ਹੁੰਦੀ। ਗੱਲਬਾਤ ਰਾਹੀਂ ਸੁਲਝਦੇ ਨੇ ਹਰ ਮਸਲੇ, ਗੱਲਬਾਤ ਰਾਹੀਂ ਸੁਲਝਦੇ ਨੇ ਹਰ ਮਸਲੇ, ਕੋਈ ਵੀ ਸਮੱਸਿਆ ਐਨੀ ਗੰਭੀਰ ਨਹੀਂ ਹੁੰਦੀ, ਕੋਈ ਵੀ ਸਮੱਸਿਆ ਐਨੀ ਗੰਭੀਰ ਨਹੀਂ ਹੁੰਦੀ। ਸੱਚ ਦੇ ਰਾਹ ਤੇ ਕੋਈ ਵਿਰਲਾ ਹੀ ਤੁਰਦਾ, ਸੱਚ ਦੇ ਰਾਹ ਤੇ ਕੋਈ ਵਿਰਲਾ ਹੀ ਤੁਰਦਾ, ਜਿਸ ਦੀ ਮਰੀ ਹੋਈ ਜ਼ਮੀਰ ਨਹੀਂ ਹੁੰਦੀ, ਜਿਸ ਦੀ ਮਰੀ ਹੋਈ ਜ਼ਮੀਰ ਨਹੀਂ ਹੁੰਦੀ। ਅਮਰ ਜ਼ਾਲਮ ਜ਼ੁਲਮ ਕਰਨ ਤੋਂ ਨਹੀਂ ਰੁਕਦਾ, ਅਮਰ ਜ਼ਾਲਮ ਜ਼ੁਲਮ ਕਰਨ ਤੋਂ ਨਹੀਂ ਰੁਕਦਾ, ਜੇਕਰ ਪੜ੍ਹੀ ਕੋਈ ਚੰਗੀ ਤਕਰੀਰ ਨਹੀਂ ਹੁੰਦੀ, ਜੇਕਰ ਪੜ੍ਹੀ ਕੋਈ ਚੰਗੀ ਤਕਰੀਰ ਨਹੀਂ ਹੁੰਦੀ। ਸ਼ੀਸ਼ੇ ਦੇ ਵਿੱਚ ਖੁਦ ਆਪਾ ਹੀ ਦਿਸਦਾ, ਕੋਈ ਲੁਕੀ ਹੋਈ ਤਸਵੀਰ ਨਹੀਂ ਹੁੰਦੀ, ਕੋਈ ਲੁਕੀ ਹੋਈ ਤਸਵੀਰ ਨਹੀਂ ਹੁੰਦੀ।